ਹਾਂਜੀ, ਗੱਲ ਕਰਦੇ ਹਾਂ ਅੱਜ ਦੇ ਕਬੱਡੀ ਕੱਪਾਂ ਦੇ Result ਦੀ, ਯਾਨੀ ਕਿ ਸਤਾਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਕਿਹੜਾ ਕਿਹੜਾ ਕੱਪ ਕਿਹੜੀ ਕਿਹੜੀ ਟੀਮ ਨੇ ਵਿਨ ਕੀਤਾ ਅਤੇ ਕਿਹੜਾ ਕਿਹੜਾ ਖਿਡਾਰੀ ਬੈਸਟ ਬਣਿਆ। ਨਾਲ ਦੀ ਨਾਲ ਇਹ ਵੀ ਦੱਸਾਂਗੇ ਕਿਹੜਾ ਖਿਡਾਰੀ ਕਿਹੜੀ ਟੀਮ ਵਿੱਚ ਬਾਹਰੋਂ ਖੇਡ ਰਿਹਾ ਸੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਮਲੋਹ ਫਤਿਹਗੜ੍ਹ ਸਾਹਿਬ ਦੇ ਕਬੱਡੀ ਕੱਪ ਦੀ, ਜਿੱਥੇ ਕਿ ਨਾਰਥ ਇੰਡੀਆ ਫੈਡਰੇਸ਼ਨ ਦੀਆਂ ਅੱਠ ਅਕੈਡਮੀਆਂ ਦੇ ਮੈਚ ਕਰਵਾਏ ਗਏ, ਜਿਸ ਵਿੱਚ ਸ਼ਾਹਕੋਟ ਦੀ ਟੀਮ ਨੇ ਪਹਿਲਾ ਅਤੇ royal Kings U S A the team ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਰੁਪਏ ਸੀ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਬੈਸਟ ਰੇਡਰ ਪਾਲੀ ਫਤਿਹਗੜ੍ਹ ਛੰਨਾ ਅਤੇ ਸੁਲਤਾਨ ਸ਼ਮਸ਼ਪੁਰ ਵਾਲਾ ਜੁਆਇੰਟ ਬੈਸਟ ਜਾਫੀ ਫੂਲਾ ਸ਼ੁਸ਼ਕ ਵਾਲਾ ਬਣਿਆ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਸ਼ਾਹਕੋਟ ਵਿੱਚ ਸੰਦੀਪ ਨੰਗਲ ਅੰਬੀਆਂ, ਸੁਲਤਾਨ ਸ਼ਮਸ਼ਪੁਰ, ਸ਼ਰਨਾ ਡੱਗੂ ਰਮਾਣਾ, ਸ਼ੇਰੂ ਬੱਦੋਵਾਲ, ਲੱਖਾ ਸਰਾਵਾਂ, ਪਾਲੀ ਫਤਿਹਗੜ੍ਹ ਛੰਨਾ, ਫੂਲਾ ਸ਼ੂਸ਼ਕ, ਜੱਸਾ ਭੜੀ, ਅੰਮ੍ਰਿਤ ਫਤਿਹਗੜ੍ਹ ਛੰਨਾ, ਦਲਵੀਰ ਮਨਾਨਾ, ਦੀਸ ਆਲੋਵਾਲ ਆਦਿ ਖਿਡਾਰੀ ਖੇਡ ਰਹੇ ਸੀ ਅਤੇ royal Kings U S A the team ਵਿੱਚ ਫਰਿਆਦ ਅਲੀ ਗਿੱਲ ਇੰਦਗੜ੍ਹ, ਮੇਜਰ ਧਾਲੀਵਾਲ, ਸਣੀ ਆਦਮਵਾਲ, ਨਿਲਵਾ ਸਿੰਘਵਾਂ, ਛਿੰਦਾ ਬੋਪਾਰਾਏ, ਬਿੱਕਾ ਛਤਰ, ਭੂਰਾ ਬੱਗਾ ਪਿੰਡ, ਮਣੀ ਸੰਧੂ ਚੱਠਾ, ਜੱਗੂ ਸੈਦੋਵਾਲ ਆਦਿ ਖਿਡਾਰੀ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਜੱਸੇਆਣਾ ਸ਼੍ਰੀ ਮੁਕਤਸਰ ਸਾਹਿਬ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦਾ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਖਾਰਾ ਦੀ ਟੀਮ ਨੇ ਪਹਿਲਾ ਅਤੇ ਪੰਜ ਗਰਾਈਂ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਜਾ ਇਨਾਮ ਇਕੱਤੀ ਹਜ਼ਾਰ ਰੁਪਏ ਸੀ। ਬੈਸਟ ਆਉਣ ਵਾਲੇ ਖਿਡਾਰੀਆਂ ਲਈ ਕੁਝ ਵੀ ਨਹੀਂ ਸੀਗੇ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਖਾਰਾ ਵਿੱਚ ਲੱਖਾ ਜਲਾਲ, ਨਿਸ਼ਾਨ ਥਾਂਦੇਵਾਲ, ਸੁਖਵੀਰ ਕੋਰੇਵਾਲ, ਰਾਮ ਖਾਰਾ, ਸ਼ਕਤੀਮਾਨ ਆਦਿ ਖਿਡਾਰੀ ਖੇਡ ਰਹੇ ਸੀ ਅਤੇ ਪੰਜ ਗਰਾਈ ਦੀ ਟੀਮ ਵਿੱਚ ਦੀਪਾ ਭਾਈ ਰੂਪਾ, ਬਾਜਾ ਸਰਾਵਾਂ ਆਦਿ ਖਿਡਾਰੀ ਬਾਹਰੋਂ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਤੂਤ ਤਰਨ ਤਾਰਨ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ, ਜਿਸ ਵਿੱਚ ਚੋਲਾ ਸਾਹਿਬ ਦੀ ਟੀਮ ਨੇ ਪਹਿਲਾ ਅਤੇ ਤੋਤਾ ਸਿੰਘ ਵਾਲਾ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਚੋਲਾ ਸਾਹਿਬ ਵਿੱਚ ਅਰਸ ਚੋਲਾ ਸਾਹਿਬ, ਤਾਬਾ ਮਾਵਾ ਵਾਲਾ, ਬਾਜੂ ਭਲਵਾਨ, ਰੁਸ਼ੀ ਰਾਣੀ ਵਾਲਾ, ਸੋਢੀ ਰਤਨਗੜ੍ਹ, ਮਹਿੰਗਾ ਖਾਰਾ, ਗੁਰਜੀਤ ਪੱਟੀ, ਇੰਦਰਜੀਤ ਆਦਿ ਖਿਡਾਰੀ ਖੇਡ ਰਹੇ ਸੀ। ਤੋਤਾ ਸਿੰਘ ਵਾਲਾ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਭੀਮ ਮਾਣੂਕੇ ਗਿੱਲ, ਸੁੱਖਾ ਰਾਜੇਵਾਲ, ਰੀਤਾ ਸ਼ੂਸ਼ਕ, ਸੋਨਾ ਘੱਲ ਕਲਾਂ, ਲੱਖਾ ਧਰਮਕੋਟ, ਬਿੱਲਾ ਗਗੜਾ, ਸੁੱਖਾ ਆਦਿ ਖਿਡਾਰੀ ਬਾਹਰੋਂ ਖੇਡ ਰਹੇ ਸੀ।
ਅੱਗੇ ਗੱਲ ਕਰਦੇ ਹਾਂ ਮਾਣਕ ਫਗਵਾੜਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਪੰਜਾਬ ਐਸੋਸੀਏਸ਼ਨ ਦੀਆਂ ਅੱਠ ਅਕੈਡਮੀਆਂ ਦੇ ਮੈਚ ਕਰਵਾਏ ਗਏ, ਜਿਸ ਵਿੱਚ ਫਗਵਾੜਾ ਦੀ ਟੀਮ ਨੇ ਪਹਿਲਾ ਅਤੇ ਭਗਵਾਨਪੁਰ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਦੋ ਲੱਖ, ਦੂਜਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਸੀ। ਬੈਸਟ ਆਉਣ ਵਾਲੇ ਖਿਡਾਰੀ ਨੂੰ ਗੋਲਡ ਰਿੰਗ ਸੀ। ਬੈਸਟ ਰੇਡਰ ਗੱਜਣ ਡੇਰਾ ਬਾਬਾ ਨਾਨਕ, ਬੈਸਟ ਜਾਫੀ ਸਪਿੰਦਰ ਮਨਾਣਾ ਵਾਲਿਆ ਬਣੇ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਭਗਵਾਨਪੁਰ ਵਿੱਚ ਸੁੱਖਾ ਜੌੜਾ ਸੰਘਾ, ਲੱਖਾ ਚੀਮਾ, ਗੋਪੀ ਕੈਰੋਂ, ਕੁਲਦੀਪ ਸ਼ਿਕਾਰ ਮਾਛੀਆਂ, ਰਾਜੂ ਕੋਟਲਾ ਭੜੀ, ਗੱਜਣ ਡੇਰਾ ਬਾਬਾ ਨਾਨਕ, ਖੁਸ਼ ਅਟਵਾਲ, ਜੋਤ ਰਾਮਗੜ੍ਹ ਸਰਦਾਰਾ, ਰੇਸ਼ਮ ਜਾਮਾ ਰਾਏ, ਬਿੱਟੂ ਪੁਰ ਹੀਰਾ ਸਿੰਘ ਵਾਲਾ ਖੇਡ ਰਹੇ ਸੀ ਅਤੇ ਭਗਵਾਨ ਫਗਵਾੜਾ ਦੀ ਟੀਮ ਵਿੱਚ ਸੁੱਖਾ ਭੰਡਾਲ, ਰਾਜਾ ਭੰਡਾਲ, ਸਪਿੰਦਰ ਮਨਾਣਾ, ਗੁਰਲਾਲ ਘਨੌਰ, ਲੰਬੜ ਸਿੱਧਵਾਂ ਦੋਨਾ, ਗੋਗੋ ਰੁੜਕੀ, ਮੰਨਾ ਲਾਲਪੁਰ, ਬਾਨਾ ਧਾਲੀਵਾਲ, ਮੰਦਰ ਜੋਧਾ, ਗੱਗੀ ਮੱਲਾ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਅਕਲੀਆਂ ਕਲਾਂ ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦਾ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਖਿਆਲੀ ਵਾਲਾ ਦੀ ਟੀਮ ਨੇ ਪਹਿਲਾ ਅਤੇ ਬਾਂਦਰ ਡੋੜ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਜਾ ਇਨਾਮ ਇਕੱਤੀ ਹਜ਼ਾਰ ਰੁਪਏ ਸੀ। ਬੈਸਟ ਰੇਡਰ ਰੰਮੀ ਲਾਲ ਭਾਈ ਅਤੇ ਕਾਲਾ ਬੈਰੋਕੇ ਜੁਆਇੰਟ, ਬੈਸਟ ਜਾਫੀ ਨਿੱਕੂ ਕਲਿਆਣ ਅਤੇ ਕਾਂਤਾ ਭਾਈ ਰੂਪਾ ਜੁਆਇੰਟ, ਬੈਸਟ ਆਉਣ ਵਾਲੇ ਖਿਡਾਰੀਆਂ ਨੂੰ ਐਲ ਈ ਡੀ ਸੀ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਖਿਆਲੀ ਵਾਲਾ ਵਿੱਚ ਕਾਂਤਾ ਭਾਈ ਰੂਪਾ, ਨਿੱਕੂ ਕਲਿਆਣ, ਰੰਮੀ ਲਾਲ ਭਾਈ, ਗੁਰਬਾਜ ਸਵਰਨ ਆਦਿ ਖਿਡਾਰੀ ਖੇਡ ਰਹੇ ਸੀਗੇ। ਜੇ ਬਾਂਦਰ ਡੋੜ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਅਮਨ ਸਰਾਵਾਂ, ਕਾਲਾ ਬੈਰੋਕੇ, ਖਰਾਜੀ ਭਗਤਾ, ਕਾਲਾ ਬਾਂਦਰ ਰੋਡ, ਸੋਨਾ ਬਾਂਦਰ ਰੋਡ ਖੇਡ ਰਹੇ ਸੀ।
ਅੱਗੇ ਗੱਲ ਕਰਦੇ ਹਾਂ ਭਾਣੋ ਲੰਗਾ ਕਪੂਰਥਲਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਾਲਾ ਸੰਘਾ ਦੀ ਟੀਮ ਨੇ ਪਹਿਲਾ ਤੇ ਭਾਣੋ ਲੰਗਾ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਏ ਸੀ। ਬੈਸਟ ਰੇਡਰ ਬੰਟੀ ਟਿੱਬਾ ਦਸ ਰੇਡਾਂ ਦਸ ਪੁਆਇੰਟ, ਬੈਸਟ ਸਟਾਪਰ ਸ਼ਕਤੀਮਾਨ ਸੰਘਵਾਲ ਤੇ ਹਿੰਦਾ ਭਾਣੋ ਲੰਗਾ, ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਜੇਕਰ ਦੋਨੋਂ ਟੀਮਾਂ ਵਿੱਚ ਖੇਡ ਰਹੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਭਾਣੋ ਲੰਗਾ ਵਿੱਚ ਬੰਟੀ ਟਿੱਬਾ, ਸੁੱਖਾ ਮਾਹਲਾ, ਵਾਹਿਗੁਰੂ ਸੀਚੇਵਾਲ ਬਾਹਰੋਂ ਖੇਡ ਰਹੇ ਸੀ ਅਤੇ ਕਾਲਾ ਸੰਘਿਆਂ ਵਿੱਚ ਸ਼ਕਤੀਮਾਨ ਸੰਘਵਾਲ, ਭਿੰਦਾ ਮੁੱਲੇਵਾਲ ਖਹਿਰਾ, ਅਮਨ ਲੰਬੜ, ਸੰਧੂ ਚੱਠਾ ਬਾਹਰੋਂ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਖੋਸਾ ਕੋਟਲਾ ਮੋਗਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦਾ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਕਿ ਸੁਰਖਪੁਰ ਦੀ ਟੀਮ ਨੇ ਪਹਿਲਾ ਅਤੇ ਖੋਸਾ ਕੋਟਲਾ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਸੀ। ਬੈਸਟ ਰੇਡਰ ਕਾਲਾ ਧੂਰਕੋਟ ਅੱਠ ਰੇਡਾਂ ਛੇ ਪੁਆਇੰਟ, ਬੈਸਟ ਸਟਾਪਰ ਜਾਦਾ ਸੁਰਖਵਾ ਸੁਰਖਪੁਰ ਅੱਠ ਟੱਚ ਚਾਰ ਜੱਫੇ।
ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਖੋਸਾ ਕੋਟਲਾ ਵਿੱਚ ਸੰਦੀਪ ਦੋਦਾ, ਰੁਪਿੰਦਰ ਦੋਦਾ, ਰਵੀ ਸਾਹੋਕੇ, ਰਾਜੂ ਖੋਸਲਾ ਕੋਟਾ ਖੇਡ ਰਹੇ ਸੀ ਅਤੇ ਸੁਰਖਪੁਰ ਵਿੱਚ ਨਾਟ ਝੋਟ ਛਪਾਕ, ਕਾਲਾ ਧੂਰਕੋਟ, ਮਣੀ ਮੱਲੀਆਂ, ਜਾਦਾ, ਹਰਪਾਲ ਪਾਲੀ ਆਦਿ ਖਿਡਾਰੀ ਖੇਡ ਰਹੇ ਸੀ।